ਜਦੋਂ ਜਦੋਂ ਕੋਈ ਤਿੰਨ ਸੌ ਸਾਲਾ ਆਇਆ, ਕੋਈ ਨਾ ਕੋਈ ਦਿਹਾੜਾ ਆਇਆ, ਚਾਹੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਰਹੀ ਹੋਏ, ਕੋਈ ਨਾ ਕੋਈ ਘੋਸ਼ਣਾਵਾਂ ਕੇਂਦਰ ਵੱਲੋਂ ਵੱਡੀਆਂ ਵੱਡੀਆਂ ਹੋਈਆਂ ਔਰ ਉਹਨਾਂ ਨੂੰ ਉਹਨਾਂ ਨੇ ਪੂਰਾ ਕੀਤਾ। ਲੇਕਿਨ ਪੰਜਾਬ ਦੀ ਸਰਕਾਰ ਨੇ ਤੋਂ ਨਿਰਾਸ਼ਾ ਜਿਹੜੀ ਹੈ ਹੱਥ ਲੱਗੀ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਵਿਸ਼ੁੱਧ ਧਾਰਮਿਕ ਔਰ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਹਾੜਾ ਸੀ, ਇਹਦੇ ਤੇ ਰਾਜਨੀਤੀ ਕਰਨਾ ਦੁਰਭਾਗਯਪੂਰਨ ਹੈ। ਕੁਝ ਜਗ੍ਹਾਵਾਂ ਨੂੰ ਤੇ ਛੱਡ ਦੇਣਾ ਚਾਹੀਦਾ ਰਾਜਨੀਤੀ ਕਰਨ ਨੂੰ। ਵਿਧਾਨ ਸਭਾ ਦਾ ਅਖਾੜਾ ਝੂਠ ਦੇ ਝੂਠ ਦੇ ਕਈ ਪ੍ਰਸਤਾਵ ਤੁਸੀਂ ਲੈ ਕੇ ਆਉਂਦੇ ਹੋ, ਬਾਅਦ ਚ ਜਿਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ। ਕਮ ਸੇ ਕਮ ਗੁਰੂ ਤੇਗ ਬਹਾਦਰ ਜੀ ਦੀ ਔਰ ਸ਼ਹੀਦਾਂ ਦੀ ਆੜ ਨਹੀਂ ਲੈਣੀ ਚਾਹੀਦੀ ਸੀ, ਇਹ ਮੇਰਾ ਕਹਿਣਾ।
ਸ਼ਰਮਾ ਜੀ, ਇੱਕ ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ, ਕਹਿੰਦੇ ਸੀਨੇਟ ਸੀਨੇਟ ਦੀ ਕਹਿੰਦੇ ਚੋਣ ਨਹੀਂ ਕਰਾਈ ਜਾ ਰਹੀ, ਕਿਸ ਤਰ੍ਹਾਂ ਹੈ ਸਰ?
ਅਸ਼ਵਨੀ ਜੀ, ਪੰਜਾਬ ਉਹਨਾਂ ਨੇ ਵੱਡੀ ਕਾਲ ਦਿੱਤੀ ਹੈ। ਤੁਸੀਂ ਆਪਣਾ
ਐਸਾ ਕਿ ਇੱਕ ਪ੍ਰੋਸੀਜਰ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਚੋਣ ਦੀ ਘੋਸ਼ਣਾ ਜਿਹੜੀ ਹੈ ਹੋਣ ਵਾਲੀ ਹੈ। ਔਰ ਔਰ ਕਿਤੇ ਵੀ ਕੇਂਦਰ ਦੀ ਨੀਅਤ ਕਿਸੇ ਨੂੰ ਧਿਆਨ ਦੀ ਨਹੀਂ ਹੈ। ਲੇਕਿਨ ਮੈਂ ਐਵੇਂ ਲਾਈਟ ਮੂਡ ਦੀ ਇੱਕ ਗੱਲ ਕਹਿਣਾ, ਚੰਡੀਗੜ੍ਹ ਦੇ ਅੰਦਰ ਤੇ ਚੋਣ ਹੋ ਜਾਏਗੀ ਔਰ ਉਹਦੀ ਘੋਸ਼ਣਾ ਵੀ ਹੋ ਜਾਏਗੀ, ਉਹਦਾ ਜੋ ਪ੍ਰੋਸੀਜਰ ਹੁੰਦਾ ਉਹਨੂੰ ਅਡਾਪਟ ਵੀ ਹੋ ਜਾਏਗਾ। ਚੰਡੀਗੜ੍ਹ ਦਾ ਸਿਸਟਮ ਅੱਛਾ ਹੈ ਨਾ, Punjab Punjab university ਦਾ ਸਿਸਟਮ ਅੱਛਾ ਹੈ ਨਾ, ਇਹਦਾ ਮਤਲਬ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਮੁੱਖ ਮੰਤਰੀ ਜੀ ਜਰਾ ਅੱਗੇ ਆ ਕੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਵੀ ਉਹਨੂੰ ਲਾਗੂ ਕਰਾਉਣ।
Punjab university
ਉੱਥੇ ਤੇ ਸਟੂਡੈਂਟ ਦੇ ਚੁਣਾਵ ਤੱਕ ਬੰਦ ਕਰਤੇ ਦੇ ਤੁਸੀਂ, ਚਾਹੇ ਪੰਜਾਬੀ ਯੂਨੀਵਰਸਿਟੀ ਹੋਏ, ਚਾਹੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਏ, ਚਾਹੇ ਚਾਹੇ ਫਰੀਦਾ
Guru Nanak Dev University, Farid Baba Farid.
ਸਾਰੀਆਂ ਨੋਮੀਨੇਟਡ।
ਬਾਬਾ ਫਰੀਦ, ਉੱਥੇ ਤੇ ਤੁਸੀਂ ਸਾਰੀਆਂ ਨੋਮੀਨੇਸ਼ਨ ਨੇਟ ਕਰਦੇ ਹੋ, ਸਾਰੀਆਂ ਪੋਸਟਾਂ, ਸੈਨੇਟ ਸੁਨੇਟ ਕੁਝ ਨਹੀਂ ਹੈ। ਮੈਂ ਕਹਿੰਦਾ ਇਹ ਸੁੰਦਰ ਜਿਹੜਾ ਪ੍ਰੋਸੈਸ ਹੈ ਇਹ ਪੂਰੇ ਪੰਜਾਬ 'ਚ ਲਾਗੂ ਹੋਏ, ਇਹ ਬੀਜੇਪੀ ਦੀ ਡਿਮਾਂਡ ਹੈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਚੁਣਾਵ ਹੋਏਗਾ, ਹਰ ਹਾਲਤ 'ਚ ਹੋਏਗਾ। ਇਹਦੇ ਉੱਤੇ ਰਾਜਨੀਤੀ ਕਰਨ ਤੋਂ ਵੀ ਬਾਜ਼ ਆਓ। ਵਿਦਿਆਰਥੀਆਂ ਦਾ ਮਾਮਲਾ ਵਿਦਿਆਰਥੀਆਂ ਤੱਕ ਰਹਿਣ ਦਿਓ। ਹਰ ਵੇਲੇ ਪੰਜਾਬ ਦੀਆਂ ਭਾਵਨਾਵਾਂ ਨਾਲ ਖੇਲਣਾ, ਪੰਜਾਬ ਦੀਆਂ ਭਾਵਨਾਵਾਂ ਦੀ ਆੜ ਲੈ ਕੇ ਨਾਕਾਮੀਆਂ ਛਪਾਣਾ ਬੰਦ ਕਰਨ। ਔਰ ਨਹੀਂ ਤੇ ਕਾਂਗਰਸ ਤਾਂ ਫਸੀ ਹੈ। ਅਗਰ ਅੱਜ ਇਹ ਮਸਲੇ ਹੈਗੇ ਨੇ, ਅਗਰ ਪਾਣੀ ਦਾ ਮਸਲਾ ਹੈ, ਅਗਰ ਚੰਡੀਗੜ੍ਹ ਪੰਜਾਬ ਦਾ ਅਧਿਕਾਰ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਹਿੱਸਾ ਨਹੀਂ ਬਣ ਪਾਇਆ, ਕੌਣ ਦੋਸ਼ੀ ਉਹਦੇ ਲਈ? ਕਿਹਦੀ ਸਰਕਾਰ ਸੀ ਉਸ ਵੇਲੇ? ਕਿਆ ਪ੍ਰਤਾਪ ਬਾਜਵਾ ਉਹਦੇ ਲਈ ਮਾਫੀ ਮੰਗਣਗੇ? ਆਪਣੇ ਨੇਤਰਿਤਵ ਦੀ ਨਿਖੇਧੀ ਕਰਨਗੇ ਕਿ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਚੰਡੀਗੜ੍ਹ ਕਿਉਂ ਨਹੀਂ ਦਿੱਤਾ ਗਿਆ? ਕਿਆ ਉਸ ਵੇਲੇ ਦਾ ਜਿਹੜਾ ਕਾਂਗਰਸ ਦਾ ਨੇਤਰਿਤਵ ਹੈ ਉਹ ਉਹਦਾ ਵਿਰੋਧ ਕਰਨਗੇ, ਉਹਦੀ ਨਿਖੇਧੀ ਕਰਨਗੇ? ਐਵੇਂ ਉਂਗਲੀ ਨੂੰ ਖੂਨ ਲਾ ਕੇ ਸ਼ਹੀਦ ਹੋ ਕੇ ਬਾਂਗਾਂ ਮਾਰੀ ਜਾਣੀਆਂ। ਮੋਦੀ ਤਾਂ ਗਿਆਰਾਂ ਸਾਲ ਤੋਂ ਆਇਆ। ਇਹ ਜਿਹੜੇ ਇਹ ਦਾਜ ਚ ਵਿਰਾਸਤ ਚ ਮਿਲੀਆਂ ਚੀਜ਼ਾਂ ਜਿਹਨੂੰ ਉਹ ਧੀਰੇ ਧੀਰੇ ਠੀਕ ਕਰ ਰਹੇ ਨੇ। ਇਹ ਗੱਲ ਪੰਜਾਬੀਆਂ ਨੂੰ ਵੀ ਸਮਝਣੀ ਚਾਹੀਦੀ ਹੈ। ਪੰਜਾਬ, ਪੰਜਾਬੀਅਤ ਔਰ ਪੰਜਾਬ ਦੇ ਜੁੜੇ ਮੁੱਦਿਆਂ ਨਾਲ ਮੋਦੀ ਸਾਹਿਬ ਜਿੰਨਾ ਪਿਆਰ ਕਰਦੇ ਨੇ, ਅੱਜ ਤੱਕ ਕੋਈ ਕਿਸੇ ਪ੍ਰਧਾਨ ਮੰਤਰੀ ਨੇ ਉਹਨਾਂ ਪਿਆਰ ਨਹੀਂ ਕੀਤਾ।
ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਬਾਬਾ ਨਾਨਕ ਨੇ ਮੋਦੀ ਕੋਲੋਂ ਸੇਵਾ ਲਈ। ਇਹ ਤਾਂ ਪਤਾ ਨਹੀਂ ਕਿਹਨਾਂ ਕਿਹਨਾਂ ਦੀ ਢੰਡੋਰਾ ਪਿੱਟਦੇ ਰਹੇ। ਗੁਰੂ ਪੁੱਤਰਾਂ ਦਾ, ਸਾਹਿਬਜ਼ਾਦਿਆਂ ਦਾ, ਚਾਰੇ ਸਾਹਿਬਜ਼ਾਦਿਆਂ ਦਾ ਬਲੀਦਾਨ ਵਿਸ਼ਵ ਵਿਆਪੀ ਬਣਾਇਆ ਵੀਰ ਬਾਲ ਦਿਵਸ ਦੀ ਘੋਸ਼ਣਾ ਕਰਕੇ। ਇਹ ਸਾਡੇ ਨਾਲ ਗੱਲਾਂ ਕਰਨਗੇ? ਅਸੀਂ ਪੰਜਾਬ 'ਚ ਜੀਂਦੇ ਹਾਂ, ਪੰਜਾਬ ਲਈ ਜੀਂਦੇ ਹਾਂ, ਪੰਜਾਬੀਅਤ ਲਈ ਜੀਂਦੇ ਹਾਂ ਔਰ ਪੰਜਾਬ ਦੇ, ਲੇਕਿਨ ਅਸੀਂ ਧਰਮ ਦੀ ਆੜ ਨਹੀਂ ਲੈਂਦੇ। ਅਸੀਂ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਦੂਜੇ ਸਟੇਟਾਂ ਦੇ ਨਾਲ ਉਹਦੀ ਜਿਹੜੀ ਗਣਨਾ ਹੈ, ਵੀਰਤਾ ਲਈ ਗਣਨਾ ਹੋਏ, ਉਹਦੀ ਵਿਕਾਸ ਲਈ, ਬੇਰੁਜ਼ਗਾਰੀ, ਕਿਸਾਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਪੰਜਾਬ ਬਾਹਰ ਨਿਕਲੇ, ਨਸ਼ੇ ਤੋਂ ਬਾਹਰ ਨਿਕਲੇ। ਇਹਦੇ ਤੇ ਚਰਚਾ ਨਹੀਂ ਕਰਨੀ ਇਹਨਾਂ ਨੇ। ਨਾ ਇਹ ਨਸ਼ੇ ਤੇ ਚਰਚਾ ਕਰਦੇ ਨੇ, ਨਾ ਕਾਨੂੰਨ ਵਿਵਸਥਾ ਤੇ ਚਰਚਾ ਕਰਦੇ ਨੇ। ਜਾਂ ਤੇਰਾਂ ਸਾਲ ਦੀ ਬੱਚੀ ਦੇ ਨਾਲ ਜਲੰਧਰ 'ਚ ਬਲਾਤਕਾਰ ਹੋ ਜਾਂਦਾ, ਲੁਧਿਆਣੇ ਦੇ ਅੰਦਰ ਚਾਰ ਸਾਲ ਦੀ ਬੱਚੀ ਦੇ ਨਾਲ ਕੁਕਰਮ ਹੋ ਜਾਂਦਾ, ਉਹਦੇ ਤੇ ਕੋਈ ਚਰਚਾ ਨਹੀਂ ਹੈ। ਰੋਜ਼ ਪੰਜਾਬ ਦੇ ਅੰਦਰ ਗੋਲੀ ਚੱਲਦੀ ਹੈ, ਤਾਂ ਬੰਗਾ ਦੇ ਅੰਦਰ ਚਾਲੀ ਗੋਲੀਆਂ ਚੱਲ ਗਈਆਂ, ਉਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਅੰਦਰ ਹੱਤਿਆ ਹੋ ਜਾਂਦੀ ਹੈ। ਪੰਜਾਬ ਦੇ ਬੇਸਿਕ ਮੁੱਦਿਆਂ ਤੋਂ ਧਿਆਨ ਜਦੋਂ ਜਦੋਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਜਦੋਂ ਜਦੋਂ ਇਹ ਫੇਲ ਹੁੰਦੀ ਹੈ, ਇਹ ਪੰਜਾਬੀ ਕਿਉਂਕਿ ਵਿਚਾਰਾ ਦਿਲ ਨਾਲ ਸੋਚਦਾ, ਉਹ ਸਾਡੇ ਦਿਲਾਂ ਨਾਲ ਖੇਲਦੇ ਨੇ। ਇਹਨਾਂ ਤੋਂ ਬਾਜ਼ ਆਓ, ਇਹਨਾਂ ਕੋਲੋਂ ਪੰਜਾਬ ਦਾ ਕੋਈ ਭਲਾ ਨਹੀਂ ਹੋਣ ਵਾਲਾ।
ਦੇਖੋ ਜੀ, ਜਿਨ੍ਹਾਂ ਨੁਕਸ ਕੱਢਣਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ, ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ, ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ। ਜਦ ਕਿ ਹਾਈ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ। ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ ਹਨਾ, ਉਹ ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ। ਹਜੇ ਤੱਕ ਸੋਲਾਂ ਸੌ ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ ਹਨਾ, ਤੇ ਜਿੰਨੇ ਵੀ ਜਾਖੜ ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ ਲਾਂਗੇ।
ਜੀ ਸਾਹਿਬ, ਉਹਨਾਂ ਦਾ ਕਹਿਣਾ ਜੀ ਮਾਈਨਿੰਗ ਮਤਲਬ ਮਿੱਟੀ ਕੱਢਣ ਦੇ ਬਾਅਦ ਮਾਈਨਿੰਗ ਹੋ ਰਹੀ ਹੈ ਇਲੀਗਲ ਦਰਿਆ 'ਚ, ਦਰਿਆ
ਦਰਿਆ ਪੁੱਟੇ ਜਾ ਰਹੇ ਨੇ ਜੀ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ ਕਰੋ।
ਸਰ, ਇੱਕ ਪੋਰਟਲ ਚੱਲਦੀ ਤੁਹਾਡੀ ਜੀ ਲੋਕਲ, ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ।
ਹਾਂਜੀ
ਇੱਕ ਪੋਰਟਲ ਚੱਲਦੀ, ਸੀਐਮ ਪੋਰਟਲ ਸਰ ਚੱਲਦੀ ਨੇ, ਉੱਥੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ, ਪਰ ਦੋ ਦੋ ਮਹੀਨੇ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ, ਨਹੀਂ ਜੀ, ਹੁੰਦੀ ਹੈ ਜੀ ਕਾਰਵਾਈ, ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ।
ਸਰ, ਇੱਕ ਮੇਰੀ ਸਰ ਪਰਸਨਲ
ਤੁਹਾਡੀ ਹੋ ਸਕਦੀ ਹੈ ਪਰਸਨਲ, ਕੋਈ ਨਿੱਜੀ ਹੋ ਸਕਦੀ, ਮੈਨੂੰ ਦੱਸ ਦਿਓ, ਕੋਈ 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 ਗੱਲ ਨਹੀਂ, ਹੋ ਜਾਊਗੀ।
ਦੋ ਮਹੀਨੇ ਤੋਂ ਸਰ ਉੱਤੇ ਕੋਈ ਕਾਰਵਾਈ ਨਹੀਂ।
ਪਹਿਲਾਂ ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਨੇ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ ਬਾਰਾਂ ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ?
ਹੈ ਜੀ? ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਓਨਾ ਚਿਰ ਇੱਥੇ ਬੋਲ ਕੇ ਜਾਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਦਤ ਪਾਓ। ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ?
ਸਰ, ਗੁਰਦਾਸਪੁਰ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ। ਅੱਜ ਬੜੇ ਮੰਤਰੀ ਹੋਏ, ਬੜੇ ਵੱਡੇ ਵੱਡੇ ਆਏ ਆ, ਪਰ ਗੁਰਦਾਸਪੁਰ ਅੱਜ ਵੀ ਜਦੋਂ ਐਮਰਜੈਂਸੀ ਪੈਂਦੀ ਹੈ, ਅੰਮ੍ਰਿਤਸਰ ਜਾਣਾ।
ਕੱਲਾ ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ। ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੇ ਜਿੰਨੀ ਵਾਰ ਵੀ ਆਏ ਨੇ, ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ। ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ ਸਤਾਰਾਂ ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, ਬਾਹਰ ਤਰੇਹਠ ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਹੈ ਜੀ, ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ ਇੱਕ, ਸੜਕ ਸੁਰੱਖਿਆ ਦੇ ਵਿੱਚ ਨੰਬਰ ਇੱਕ। ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਸ ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਹੈ, ਠੀਕ ਹੈ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ। ਡੈਮਾਂ ਦੇ ਵਿੱਚ ਅਸੀਂ, ਮੈਂ ਹੁਣ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਇਆ ਕਿ ਬੀਬੀਐਮਬੀ ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ, ਅਸੀਂ ਪੰਜਾਬ ਦਾ ਹੱਕ ਹੈ ਉੱਤੇ ਬੀਬੀਐਮਬੀ ਤੇ, ਉਹ ਪੰਜਾਬ ਦੀ ਹੈ। ਚੰਡੀਗੜ੍ਹ ਦਾ ਮੁੱਦਾ, ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ, ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ, ਕਿਉਂਕਿ ਇਹ ਪੰਜਾਬ ਦੇ ਹੱਕ ਰਾਖਵੇਂ ਨੇ। ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ, ਪੰਜਾਬ ਸਰਕਾਰ ਨਾਲ ਖੜ੍ਹੀ।